ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਤੇਰਾਂ ਮਾਰਚ ਵੀਹ ਸੌ ਪੱਚੀ ਪਾਵਰ ਆਫ ਸੋਸ਼ਲ ਯੂਨਿਟੀ ਨੇ ਇੱਕ ਇਤਿਹਾਸ ਰਚਿਆ ਹੈ। ਅਠਾਰਾਂ ਸੌ ਪੰਦਰਾਂ ਗਜ਼ ਜ਼ਮੀਨ ਦਾ ਟੁਕੜਾ ਲੈ ਕੇ ਸੱਚਮੁੱਚ ਇਹ ਸਾਬਤ ਕਰ ਦਿੱਤਾ ਹੈ ਕਿ ਪਾਵਰ ਆਫ ਸੋਸ਼ਲ ਯੂਨਿਟੀ ਮਨੁੱਖਤਾ ਦੀ ਬਿਹਤਰੀ ਵਾਸਤੇ ਔਰ ਬੱਚਿਆਂ ਦੇ ਭਵਿੱਖ ਵਾਸਤੇ ਇੱਕ ਬਹੁਤ ਵੱਡੀ ਪਲੈਨਿੰਗ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਰ ਰਹੀ ਹੈ। ਔਰ ਇਸ ਪਲਾਟ ਨੂੰ ਖਰੀਦਣ ਦੇ ਵਿੱਚ ਪੂਰੀ ਮਾਨਵਤਾ ਨੇ ਆਪਣੀ ਕਮਾਈ ਦਾ ਇੱਕ ਇੱਕ ਪੈਸਾ ਦੇ ਕੇ ਸੱਚਮੁੱਚ ਇਸ ਰਜਿਸਟਰੀ ਨੂੰ ਆਸਾਨ ਕਰ ਦਿੱਤਾ ਹੈ। ਔਰ ਦੋਸਤੋ, ਮੈਂ ਇੱਥੇ ਦੱਸ ਦਿਆਂ ਕਿ ਤੇਰਾਂ ਮਾਰਚ ਨੂੰ ਜਦੋਂ ਇਸ ਦੀ ਰਜਿਸਟਰੀ ਹੋਈ ਤਾਂ ਸੱਚਮੁੱਚ ਚਾਰੇ ਪਾਸੇ ਮੁਬਾਰਕਾਂ ਹੀ ਮੁਬਾਰਕਾਂ ਨਜ਼ਰ ਆਈਆਂ। ਔਰ ਇਸ ਵਿਸ਼ੇਸ਼ ਮੌਕੇ ਦੇ ਉੱਪਰ ਅਕਾਲ ਪੁਰਖ ਦਾ ਸਭ ਨੇ ਮਿਲ ਕੇ ਸ਼ੁਕਰੀਆ ਕੀਤਾ, ਧੰਨਵਾਦ ਕੀਤਾ ਕਿ ਸੱਚੇ ਪਾਤਸ਼ਾਹ ਤੁਸੀਂ ਹੀ ਇਹ ਇੱਜ਼ਤ ਰੱਖੀ ਹੈ, ਕਿਉਂਕਿ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਬਹੁਤ ਹੀ ਸਮਾਂ ਜਿਹੜਾ ਹੈ ਉਹ ਸੜਕਾਂ ਤੇ ਗੁਜ਼ਰਿਆ। ਧੁੰਦ ਹੋਵੇ, ਮੀਂਹ ਹੋਵੇ, ਕਿਸੇ ਵੀ ਤਰ੍ਹਾਂ ਦਾ ਕਿਉਂ ਨਾ ਮੌਸਮ ਹੋਵੇ, ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੀ ਪੂਰੀ ਟੀਮ ਜਿਹੜੀ ਹੈ ਲੋਕਾਂ ਵਿੱਚ ਜਾ ਕੇ ਦੱਸਦੀ ਸੀ ਕਿ ਬੱਚਿਆਂ ਦੇ ਭਵਿੱਖ ਵਾਸਤੇ ਆਉਣ ਵਾਲੇ ਸਮੇਂ ਵਿੱਚ ਪੋਸੂ ਵੱਲੋਂ ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਇੱਕ ਜ਼ਮੀਨ ਦਾ ਟੁਕੜਾ ਖਰੀਦਿਆ ਜਾ ਰਿਹਾ ਹੈ, ਤੁਸੀਂ ਆਪਣੀ ਕੁਸ਼ਮਤਾ ਦੇ ਮੁਤਾਬਕ ਜੋ ਵੀ ਹਿੱਸਾ ਪਾਉਣਾ ਚਾਹੁੰਦੇ ਹੋ ਉਹ ਤੁਸੀਂ ਪਾ ਸਕਦੇ ਹੋ। ਬੜੇ ਕੌੜੇ ਤੇ ਮਿੱਠੇ ਤਜਰਬੇ ਹੋਏ। ਕਿਸੇ ਨੇ ਤਾਂ ਕਹਿ ਸਕਦੇ ਹਾਂ ਕਿ ਦਿਲ ਖੋਲ ਕੇ ਮਦਦ ਕੀਤੀ ਹੈ ਔਰ ਕਿਸੇ ਨੇ ਮਦਦ ਨਹੀਂ ਕੀਤੀ, ਲੇਕਿਨ ਜਿਨ੍ਹਾਂ ਨੇ ਨਹੀਂ ਕੀਤੀ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਸਮਾਜ ਹੈ, ਸਮਾਜ ਦੇ ਵਿੱਚ ਬਹੁਤ ਸਾਰੇ ਲੋਕ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਨੇ ਔਰ ਸਾਰੇ ਅਕਾਲ ਪੁਰਖ ਦੇ ਬਣਾਏ ਹੋਏ ਨੇ, ਇਸ ਕਰਕੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਲੇਕਿਨ ਦੋਸਤੋ, ਮੈਂ ਇੱਥੇ ਦੱਸਣਾ ਚਾਹੁੰਦਾ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਨੇ ਤੇਰਾਂ ਮਾਰਚ ਨੂੰ ਅਕਾਲ ਪੁਰਖ ਨੇ ਕਿਸ ਤਰ੍ਹਾਂ ਕਿਰਪਾ ਕੀਤੀ ਇਸ ਪਲਾਟ ਨੂੰ ਖਰੀਦਣ ਦੇ ਵਿੱਚ, ਇਹ ਆਪਾਂ ਉਹਨਾਂ ਦੀ ਜ਼ੁਬਾਨੋਂ ਸੁਣਦੇ ਹਾਂ।
ਪੰਜ ਤਰੀਕ ਨੂੰ ਰਜਿਸਟਰੀ ਨਹੀਂ ਹੋਈ, ਕਿਉਂਕਿ ਉਹ ਕਹਿੰਦੇ ਸੀ ਕਿ ਐਗਰੀਕਲਚਰ ਚ ਕਰਾ ਲਓ। ਜੇ ਆਪਾਂ ਐਗਰੀਕਲਚਰ ਚ ਕਰਾਉਂਦੇ ਸੀ ਤਾਂ ਮੁੜ ਕੇ ਤੇ ਆਪਾਂ ਕੁਝ ਬਣਾ ਨਹੀਂ ਸੀ ਸਕਦੇ, ਤੇ ਜੇਕਰ ਆਪਾਂ ਪਲਾਟਾਂ 'ਚ ਕਰਾਉਂਦੇ ਸੀ ਤਾਂ ਉਹਨਾਂ ਕੋਲ ਐਨਓਸੀ ਹੈ ਨਹੀਂ ਸੀ, ਕਿਉਂਕਿ ਪੰਜ ਸੌ ਗਜ ਤੋਂ ਜਗ੍ਹਾ ਘੱਟ ਵੱਧ ਹੈ। ਫਿਰ ਆਪਾਂ ਡੇਟ ਵਧਾ ਲਈ, ਡੇਟ ਵੱਧ ਗਈ ਇਕੱਤੀ ਤਿੰਨ। ਫਿਰ ਗੱਲ ਚੱਲੀ ਕਿ ਆਪਾਂ ਇੱਥੇ ਕੁਝ ਬੀਜ ਬੂਜ ਕੇ ਆਪਾਂ ਲੈ ਲੈਂਦੇ ਹਾਂ, ਗਰਦੌਲੀ ਕਰਾ ਲੈਂਦੇ ਹਾਂ। ਫਿਰ ਪਤਾ ਲੱਗਾ ਵੀ ਕੱਲ੍ਹ ਨੂੰ ਸੀਐਲਯੂ ਸਾਨੂੰ ਕਰਾਉਣਾ ਪੈਣਾ।
ਅਸੀਂ ਕਿਹਾ ਨਹੀਂ ਜੀ, ਤੁਸੀਂ ਐਨਓਸੀ ਲਓ। ਹੁਣ ਮਾਲਕ ਨੂੰ ਤਿੰਨ ਲੱਖ ਤੋਂ ਵੱਧ ਰੁਪਈਆ ਐਨਓਸੀ ਤੇ ਲਾਉਣਾ ਪਿਆ, ਉਹ ਸਾਡੇ ਲੋਕਾਂ ਦਾ ਇੱਕ ਬਚ ਗਿਆ। ਨਾਲ ਦੀ ਨਾਲ ਅਸੀਂ ਸਾਈਡ ਬਾਈ ਸਾਈਡ ਆਪਣਾ ਕੰਮ ਪ੍ਰੋਸੈਸ ਸ਼ੁਰੂ ਕੀਤਾ ਸੀਗਾ ਕਿ ਇਨਕਮ ਟੈਕਸ ਰਿਬੇਟ ਮਿਲਣਾ ਚਾਹੀਦਾ ਜਿਹੜੇ ਸਾਨੂੰ ਪੈਸਾ ਦੇ ਰਹੇ। ਦਸ ਤਰੀਕ ਨੂੰ ਐਨਓਸੀ ਮਿਲੀ, ਗਿਆਰਾਂ ਤਰੀਕ ਨੂੰ ਫਾਰਮ ਬਾਰਾਂ ਏ ਵੀ ਮਿਲ ਗਿਆ ਸਾਨੂੰ। ਬੜੀ ਖੁਸ਼ੀ ਹੋਈ ਵੀ ਸਾਡਾ ਪੈਸਾ ਬਚ ਜਾਣਾ ਰਜਿਸਟਰੀ ਦਾ। ਜਦੋਂ ਜਾ ਕੇ ਦਿਖਾਇਆ, ਉਹ ਕਹਿੰਦੇ ਨਹੀਂ, ਬਚਣਾ ਨਹੀਂ ਹਾਲੇ। ਮੈਂ ਕੀ ਕਰਨ? ਕਹਿੰਦੇ ਬਾਰਾਂ ਏ ਫਾਰਮ ਤੋਂ ਬਾਅਦ ਇੱਕ ਅੱਸੀ ਜੀ ਫਾਰਮ ਮਿਲਣਾ, ਏਟੀ ਜੀ, ਪਰ ਉਹਦਾ ਤੁਹਾਨੂੰ ਇਹ ਫਾਇਦਾ ਆ ਕਿ ਤੁਹਾਡੇ ਕੋਲ ਅੱਜ ਦੀ ਡੇਟ 'ਚ ਹੈ ਇਹੋ ਤੇ ਰਜਿਸਟਰੀ ਤੁਹਾਡੀ ਬਾਅਦ ਵਿੱਚ ਹੋ ਰਹੀ ਹੈ। ਜਿਸ ਦਿਨ ਤੁਹਾਨੂੰ ਏਟੀ ਜੀ ਫਾਰਮ ਮਿਲ ਗਿਆ, ਇਹ ਸਾਰੇ ਦੇ ਸਾਰੇ ਪੈਸੇ ਰਿਫੰਡ ਲੈ ਸਕਦੇ ਆ। ਦੇਖੋ ਕੁਦਰਤ ਦੇ ਖੇਡ।
ਸੋ ਦੋਸਤੋ, ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਅਕਾਲ ਪੁਰਖ ਨੇ ਕਿਰਪਾ ਬਖਸ਼ਿਸ਼ ਕੀਤੀ ਹੈ, ਕਿਉਂਕਿ ਉਹਦੇ ਹੁਕਮ ਤੋਂ ਬਿਨਾ ਪੱਤਾ ਨਹੀਂ ਹਿਲ ਸਕਦਾ। ਆਪਾਂ ਜਿੰਨੇ ਵੀ ਸਵਾਸ ਗਰਾਸ ਲੈ ਰਹੇ ਹਾਂ, ਇਹ ਸਭ ਉੱਪਰ ਵਾਲੇ ਦੀ ਦਇਆ ਹੈ। ਸੋ ਅਸੀਂ ਪਾਵਰ ਆਫ ਸੋਸ਼ਲ ਯੂਨਿਟੀ ਦੀ ਪੂਰੀ ਟੀਮ ਜੋ ਹੈ ਅਕਾਲ ਪੁਰਖ ਦਾ ਸ਼ੁਕਰੀਆ ਧੰਨਵਾਦ ਕਰਦੀ ਹੈ, ਜਿਸ ਦੀ ਕਿਰਪਾ ਦੇ ਨਾਲ ਇਹ ਜਿਹੜਾ ਪਲਾਟ ਦਾ ਪ੍ਰੋਜੈਕਟ ਸੀ ਇਹ ਪੂਰਾ ਹੋ ਨਿਬੜਿਆ। ਜੁੜੇ ਰਹੋ POSU-NAMA ਚੈਨਲ ਦੇ ਨਾਲ।